ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਮਨਦੀਪ ਜੀ, ਕੀ ਕਹੋਗੇ ਨਾ ਜਿਹੜਾ ਵੱਡਾ ਹੋ ਰਿਹਾ ਇੱਥੇ ਕਬੱਡੀ?
ਆਪਣੇ ਬਾਈ ਜੀ ਕਬੱਡੀ ਕੱਪ ਹੈ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਸਪੋਰਟਸ ਕਮੇਟੀ ਹੈ ਜੀ ਆਪਣੀ ਪਿੰਡ 'ਚ ਬਣੀ ਹੋਈ, ਤੇ ਸਾਰੇ ਨਗਰ ਦੇ ਸਹਿਯੋਗ ਨਾਲ ਹੋ ਰਿਹਾ ਜੀ ਇਹ, ਤੇ ਆਪਣਾ 26ਵਾਂ ਟੂਰਨਾਮੈਂਟ ਹੈ ਜੀ। ਠੀਕ ਹੈ, ਸਾਨੂੰ 26 ਸਾਲ ਹੋ ਗਏ, ਬਾਕੀ ਵੱਖ-ਵੱਖ ਕਮੇਟੀਆਂ ਬਦਲਦੀਆਂ ਰਹਿੰਦੀਆਂ ਸਮਾਂ ਪਾ ਕੇ, ਤੇ ਹੁਣ ਸਾਡੇ ਕੋਲੇ ਕਮੇਟੀ ਹੈ ਤੇ ਅਸੀਂ ਕਰਵਾ ਰਹੇ ਹਾਂ ਟੂਰਨਾਮੈਂਟ। 26ਵਾਂ ਟੂਰਨਾਮੈਂਟ ਹੈ, ਜਿੱਥੇ ਆਪਣੇ ਤਿੰਨ ਵੇਟ ਰੱਖੇ ਗਏ ਨੇ ਜੀ। ਓਪਨ, 70 ਕਿਲੋ ਤੇ 40 ਕਿਲੋ। ਜਿੱਥੇ ਓਪਨ ਨੂੰ ਪਹਿਲਾ ਇਨਾਮ 71,000 ਰੁਪਇਆ ਜੀ, ਦੂਜਾ ਇਨਾਮ 51,000 ਰੁਪਇਆ, ਬੈਸਟ ਨੂੰ ਮੋਟਰਸਾਈਕਲ ਨੇ। ਤੇ ਜੇ ਆਪਾਂ ਗੱਲ ਕਰੀਏ 70 ਕਿਲੋ ਵੇਟ ਦੀ, ਉੱਥੇ 21,000 ਪਹਿਲਾ ਇਨਾਮ ਹੈ, 15,000 ਦੂਜਾ ਇਨਾਮ ਹੈ ਜੀ, ਤੇ 51-5100 ਰੁਪਇਆ ਬੈਸਟਾਂ ਨੂੰ ਹੈ। ਤੇ 40 ਕਿਲੋ ਦਾ ਜੀ ਆਪਣੇ 6100 ਪਹਿਲਾ ਇਨਾਮ ਆ, 4100 ਦੂਜਾ ਇਨਾਮ ਆ, ਤੇ ਬੈਸਟਾਂ ਨੂੰ 11-1100 ਰੁਪਇਆ ਜੀ। ਤੇ ਵਧੀਆ ਆਪਣੇ ਟੂਰਨਾਮੈਂਟ ਹੁੰਦੇ ਨੇ, ਚੰਗੇ ਖਿਡਾਰੀ ਆਉਂਦੇ ਨੇ, ਤੇ ਸਾਰੇ ਨਗਰ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਸਾਨੂੰ, ਤੇ ਮਤਲਬ ਕਿ ਪੂਰੇ ਸਾਡੇ ਨਗਰ ਨੂੰ ਉਤਸ਼ਾਹ ਹੁੰਦਾ ਇਹਦਾ ਕਰਵਾਉਣ ਦਾ। ਤੇ ਵਧੀਆ ਸਾਡਾ ਸਹਿਯੋਗ ਹੁੰਦੇ ਲੋਕ ਪੂਰੇ ਵਧੀਆ।
ਗੁੰਤਾਜ ਦੰਦੀਵਾਲ ਦੇ ਕਹਿੰਦੇ ਸਨਮਾਨ ਹੋ ਰਿਹਾ?
ਹਾਂ, ਗੁੰਤਾਜ ਦੰਦੀਵਾਲ ਦਾ ਬਾਈ ਸਨਮਾਨ ਹੋ ਰਿਹਾ, ਤੇ ਆਪਣਾ ਬਾਈ ਆ ਦੁਬਈ ਤੋਂ, ਤੇ ਉਹ ਉਹਨਾਂ ਦਾ ਮਤਲਬ ਕਿ ਫਾਰਮ ਟਰੈਕ ਟਰੈਕਟਰ ਦੇ ਰਹੇ ਨੇ ਉਹਨਾਂ ਨੂੰ ਉਹ। ਤੇ ਆਪਣੇ ਇੱਥੇ, ਹਾਂ ਜੀ, ਬਹੁਤ ਵੱਡੀ ਗੱਲ ਹੈ। ਤੇ ਧੰਨਵਾਦ ਕਰਦੇ ਸੀ ਬਾਈ ਦਾ, ਜਿੱਥੇ ਸਾਡੇ ਪਿੰਡ ਦਾ ਵੀ ਨਾਂ ਹੁੰਦਾ ਹੈ, ਸਨਮਾਨ ਹੋਵੇ ਆਪਣੀ ਉੱਘੀ ਸ਼ਖਸੀਅਤ ਦਾ ਬਾਈ ਆਪਣਾ, ਤੇ ਚੰਗਾ ਕਲਾਕਾਰ ਹੈ, ਤੇ ਸਾਡੇ ਨਾਲ ਉਹ ਵੀ ਸਹਿਯੋਗ ਕਰਦਾ ਬਾਈ ਬਹੁਤ ਜ਼ਿਆਦਾ। ਤੇ ਸਾਡੇ ਨਾਲ ਪਿਛਲੇ ਕਈ ਸਾਲਾਂ ਤੋਂ ਜੁੜਿਆ ਹੋਇਆ ਬਾਈ, ਤੇ ਵਧੀਆ ਸਾਡੇ ਨਾਲ ਮੋਹ ਪ੍ਰੇਮ ਆ ਬੰਦੇ ਦਾ।
ਕੀ ਖਿਡਾਰੀ ਨੂੰ ਅਪੀਲ ਕਰੋਗੇ ਜਿਹੜੇ?
ਖਿਡਾਰੀਆਂ ਨੂੰ ਅਪੀਲ ਕਰ ਰਹੇ ਹਾਂ ਜੀ ਅਸੀਂ ਵੀ ਸਾਡੇ ਇੱਥੇ ਵਧੀਆ ਟੂਰਨਾਮੈਂਟ ਚੰਗੇ ਪ੍ਰਾਈਜ਼ ਨੇ, ਬੈਸਟ ਨੂੰ ਵਧੀਆ ਦੇ ਰਹੇ ਹਾਂ ਅਸੀਂ। ਸਾਡੇ ਵੱਧ ਤੋਂ ਵੱਧ ਟੀਮਾਂ ਆਉਣ, ਤੇ ਸਾਡੀ ਦਰਸ਼ਕਾਂ ਨੂੰ ਵੀ ਅਪੀਲ ਆ, ਲਾਮੀ ਸ਼ਾਮੇ ਨੂੰ ਵੀ ਜਰੂਰ ਇੱਥੇ ਆਓ ਤੇ ਟੂਰਨਾਮੈਂਟ ਦੇਖ ਕੇ ਜਾਓ, ਤੇ ਬਹੁਤ ਸੋਹਣਾ ਟੂਰਨਾਮੈਂਟ ਹੁੰਦਾ ਗਾ। ਇੱਕ ਬਾਈ ਤੁਹਾਨੂੰ ਹੋਰ ਸਾਰਿਆਂ ਨੂੰ ਜਾਣਕਾਰੀ ਦੇਣੀ, ਆਪਣੇ ਇੱਥੇ 27 ਤਰੀਕ ਨੂੰ ਧੂਤਾ ਪਹੁੰਚ ਰਿਹਾ ਪਿੰਡੀ ਵਾਲਾ, ਜਿਹਦਾ ਮਤਲਬ ਕਿ ਮਾਨ ਸਨਮਾਨ ਕਰਾਂਗੇ ਇੱਥੇ ਟੂਰਨਾਮੈਂਟ ਤੇ। ਤੇ ਇੱਕ ਜਿਹੜੀ ਪੀਤੂ ਕੋਟੜਾ ਕੁੜੀ ਹੈ ਕਬੱਡੀ ਖਿਡਾਰਨ ਆਪਣੀ, ਉਹਦਾ ਸਨਮਾਨ ਕਰ ਰਿਹਾ ਬਾਈ ਰਵਿੰਦਰ ਕੈਨੇਡਾ ਤੋਂ। ਠੀਕ ਹੈ, ਤੇ ਬਾਈ ਜਰੂਰ ਹੁੰਮ ਹੁਮਾ ਕੇ ਪਹੁੰਚੋ ਸਾਰੇ, ਸਾਰਿਆਂ ਦਾ ਧੰਨਵਾਦ।
ਜਿਹੜੀਆਂ ਹੋ ਰਹੀਆਂ ਇੱਥੇ, ਹਨਾ?
ਹਾਂਜੀ।
ਜਵਾਹਰਕੇ ਦੀਆਂ ਕਦੋਂ ਹੋ ਰਹੀਆਂ, ਹਨਾ? ਕਿਹੜੇ ਕਿਹੜੇ ਉਹ?
ਇਹ 26-27 ਫਰਵਰੀ ਦੀ। ਤੇ ਬਾਕੀ ਇਹ ਸਾਰੇ ਨਗਰ ਦੇ ਨਾਲ ਹੋ ਰਹੀਆਂ, ਇਕੱਲੇ ਅਸੀਂ ਨਹੀਂ ਹੈਗੇ। ਵੀ ਸਾਰੇ ਨਗਰ ਦੇ, ਮੰਨ ਕੇ ਚੱਲੋ ਗੁਰੂ ਘਰ, ਪੰਚਾਇਤ, ਸਾਰਿਆਂ ਦੀ ਸਹਾਇਤਾ ਨਾਲ ਹੀ ਹੋ ਰਹੀਆਂ। ਵਧੀਆ ਵਧੀਆ ਖਿਡਾਰੀ ਆਉਣਗੇ, ਸਭ ਕੁਝ ਹੋਊਗਾ।
ਕੀ ਪ੍ਰਾਈਜ਼ ਵਗੈਰਾ ਰੱਖਿਆ ਖਿਡਾਰੀ?
ਪ੍ਰਾਈਜ਼ 71,000 ਹੀ ਪਹਿਲਾ, ਮੋਟਰਸਾਈਕਲ ਬੈਸਟਾਂ ਨੂੰ ਹੈ। 51,000 ਦੂਜਾ। ਬੈਸਟਾਂ ਨੂੰ ਮੋਟਰਸਾਈਕਲ।